ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦੋ ਹਜ਼ਾਰ ਸਤਾਈ ਦੀ ਚੋਣਾਂ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿੱਤੇਗੀ ਤੇ ਅਕਾਲੀ ਦਲ ਪੂਰੀ ਤਰ੍ਹਾਂ ਹਾਰ ਜਾਣਗੇ। ਇਹ ਗੱਲ ਅਸੀਂ ਨਹੀਂ ਕਹਿਣ ਦੇ, ਬਲਕਿ ਆਉਣ ਵਾਲਾ ਸਮੇਂ ਦੱਸਣ ਦਿਆ ਹੈਗਾ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਸ ਤਰ੍ਹਾਂ ਗੇਮ ਪਲਟੀ ਹੈ ਕਿ ਜਿਹੜੀ ਬਾਜ਼ੀ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚਲੀ ਗਈ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਅੰਦਰ ਫੇਰ ਤੋਂ ਭਗਵੰਤ ਮਾਨ ਦੀ ਸਰਕਾਰ ਬਣਨ ਜਾ ਰਹੀ ਹੈ। ਤਾਂ ਤੁਸੀਂ ਸੋਚਦੇ ਹੋਵੋਗੇ ਕਿ ਤੁਸੀਂ ਫੈਸਲਾ ਕਿਵੇਂ ਕਰ ਦਿੱਤਾ ਹੈ, ਪਰ ਤੁਹਾਡੇ ਸਾਹਮਣੇ ਦੋ ਵੱਡੇ ਮਾਮਲੇ ਅੱਜ ਤੁਹਾਡੇ ਸਾਹਮਣੇ ਧਰਾਂਗੇ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਦੂਜੇ ਪਾਸੇ ਇਹਦੇ ਉੱਤੇ ਮੋਹਰ ਲੱਗ ਗਈ ਹੈ। ਤੀਸਰਾ ਨੰਬਰ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਭਾਜੜ ਔਰ ਉਹਨਾਂ ਦੇ ਉੱਤੇ ਵੀ ਪੱਕੀ ਮੋਹਰ ਲੱਗੀ ਹੈ, ਪੱਕੀ ਹਾਰ ਦਾ ਸਾਹਮਣਾ ਕਰਨਾ ਪੈਣਾ। ਔਰ ਇਹ ਨਿਰਪੱਖ ਕਿੱਥੋਂ ਹੁੰਦਾ? ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਹਨੂੰ ਕਿਹਾ ਜਾਂਦਾ ਸੀ ਅਕਾਲੀ ਦਲ ਦੁਆਰਾ, ਕਹਿੰਦੇ ਜੀ ਬਹੁਤ ਵੱਡਾ ਵੋਟ ਬੈਂਕ ਹੈ, ਯਾਨੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਕਿਹਾ ਜਾਂਦਾ ਸੀ ਬਹੁਤ ਵੱਡਾ ਵੋਟਾਂ ਦਾ ਬੈਂਕ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਕੋਲ। ਤਾਂ ਹੁਣ ਅਕਾਲੀ ਦਲ ਨੂੰ ਇਸ ਗੱਲ ਦੀਆਂ ਭਾਜੜਾਂ ਕਿਵੇਂ ਪੈ ਗਈਆਂ ਨੇ, ਪੂਰੀ ਖਬਰ ਰਣਜੀਤ ਸਿੰਘ ਢੱਡਰੀਆਂ ਵਾਲੇ ਸੰਤਾਂ ਦੇ ਮੂੰਹੋਂ ਸੁਣਾਵਾਂਗੇ ਕਿ ਆਖਰ ਮਾਮਲਾ ਕੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਅੰਦਰ ਬਹੁਤ ਵੱਡਾ ਪਲਟਾ ਵੱਜਣ ਜਾ ਰਿਹਾ। ਜਿੰਨੇ ਵੀ ਜਿੰਨੇ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਚਾਹਣ ਵਾਲੇ ਲੋਕ ਨੇ, ਉਹ ਚਾਹੇ ਵਿਦੇਸ਼ਾਂ ਵਿੱਚ ਹੀ ਕਿਉਂ ਨਾ ਹੋਣ, ਪੰਜਾਬ ਭਰ ਦੇ ਵਿੱਚ ਤਖਤਾ ਪਲਟ ਹੋਣ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਜਿੰਨੀ ਵੀ ਸੰਗਤ ਹੈ ਉਹ ਹੋਣ ਜਾ ਰਹੀ ਹੈ ਔਰ ਉਹਨਾਂ ਦੇ ਸਿਰ ਦੇ ਉੱਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਿਰ ਤੇ ਹੱਥ ਧਰ ਦਿੱਤਾ। ਤਾਂ ਦੂਜੇ ਪਾਸੇ ਅਕਾਲੀ ਦਲ ਨੂੰ ਭਾਜੜਾਂ ਪੈ ਗਈਆਂ ਨੇ। ਪੰਜਾਬ ਦੀ ਸਰਕਾਰ ਪੰਜਾਬ ਦੇ ਵਿੱਚ ਫੇਰ ਤੋਂ ਕਾਇਮ ਹੋਣ ਜਾ ਰਹੀ ਹੈ ਔਰ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਕਿਵੇਂ ਨਕਾਰਦੇ ਨੇ, ਉਹ ਖਬਰ ਤੁਹਾਡੇ ਸਾਹਮਣੇ ਧਰਾਂਗੇ। ਪਰ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਖਬਰ ਹੈ ਕਿ ਅਕਾਲੀ ਦਲ ਨੂੰ ਭਾਜੜਾਂ ਕਿਉਂ ਪਈਆਂ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੇਰ ਤੋਂ ਰਿਪੀਟ ਕਿਵੇਂ ਕਰਨ ਜਾ ਰਹੇ ਨੇ, ਇਹ ਖਬਰ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਤੇ ਹੈ, ਸੁਣੋ।
ਦੀ ਪੰਚਾਇਤ ਨੇ ਕੀਤਾ ਹੈ, ਸਾਰੇ ਪਿੰਡ ਦੀ ਸਲਾਹ ਨਾਲ ਹੋਇਆ ਹੋਵੇਗਾ। ਜਿਹੜਾ ਤੁਸੀਂ ਇਹ ਪੰਜ ਕਿੱਲੇ ਜਗ੍ਹਾ ਆਈਟੀਆਈ ਵਾਸਤੇ ਦਿੱਤੀ ਹੈ, ਪਹਿਲਾ ਧੰਨਵਾਦ ਨਗਰ ਦਾ ਜਿਨ੍ਹਾਂ ਨੇ ਇਹ ਫੈਸਲਾ ਕਰ ਲਿਆ।
ਨਹੀਂ ਤੇ ਸਾਡੇ ਤੇ ਫੈਸਲੇ ਹੀ ਨਹੀਂ ਹੁੰਦੇ, ਪੰਚਾਇਤਾਂ ਦੇ ਝਗੜੇ, ਪੁਰਾਣੀਆਂ ਨਵੀਆਂ, ਪੁਰਾਣੀਆਂ ਨਵੀਆਂ, ਇਹ ਝਗੜੇ ਚੱਲਦੇ ਰਹਿੰਦੇ ਐ। ਡਿਵੈਲਪਮੈਂਟ ਦੇ ਕੰਮ ਰੁਕੇ ਰਹਿੰਦੇ ਐ। ਇੱਕ ਬੰਦਾ ਕੰਮ ਕਰਾਉਣ ਲੱਗਦਾ, ਦੂਜਾ ਸਟੇ ਲੈ ਆਉਂਦਾ, ਫਿਰ ਦੂਜਾ ਕੰਮ ਕਰਾਉਣ ਲੱਗਦਾ, ਦੂਜਾ ਸਟੇ ਲੈ ਆਉਂਦਾ, ਕੰਮ ਹੁੰਦੇ ਨਹੀਂ। ਇਹ ਤੁਸੀਂ ਚੰਗਾ ਕੀਤਾ ਹੈ ਨਗਰ ਨਿਵਾਸੀਓ, ਪਿੰਡ ਵਾਲਿਓ, ਤੁਸੀਂ ਇਸ ਲਈ ਧੰਨਤਾ ਦੇ ਯੋਗ ਹੋ ਜਿਹੜਾ ਤੁਸੀਂ ਇਹ ਇਹਦੇ ਲਈ ਇੱਕ ਹੋ ਕੇ ਜਗ੍ਹਾ ਦੇ ਦਿੱਤੀ। ਹੁਣ ਅਗਲਾ ਕੰਮ ਜਿਹੜਾ ਕੀਤਾ ਹੈ, ਪਹਿਲਾ ਧੰਨਵਾਦ ਤੁਹਾਡਾ ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਤੇ ਦੂਸਰਾ ਧੰਨਵਾਦ ਜੋ ਪੰਜਾਬ ਦੇ ਕੈਬਨਿਟ ਮੰਤਰੀ ਹਨ ਅਮਨ ਅਰੋੜਾ ਜੀ, ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਡਾ ਪ੍ਰੋਜੈਕਟ ਪੰਜਾਬ ਸਰਕਾਰ ਤੱਕ ਪਹੁੰਚਾਇਆ। ਉੱਥੋਂ ਸਾਰਾ ਕੁਝ ਪਰਮਿਸ਼ਨ ਲੈ ਕੇ ਅੱਜ ਸਾਡੇ ਤੱਕ ਲੈ ਕੇ ਆਏ ਹੈ। ਅਮਨ ਅਰੋੜਾ ਜੀ ਦਾ ਬਹੁਤਾ ਧੰਨਵਾਦ ਹੈ, ਤੁਸੀਂ ਇਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ। ਜੇ ਇੱਥੇ ਤੱਕ ਗਏ ਹੈ ਤੇ ਇਹ ਅੱਜ ਉਹ ਤੁਹਾਡਾ ਪਿਆਰ ਮੋੜਨ ਵਾਸਤੇ ਆਏ ਹੈ। ਨਗਰ ਵਿੱਚ I T I ਬਣਨ ਜਾ ਰਹੀ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਆਮ ਆਦਮੀ ਪਾਰਟੀ ਦਾ ਹੱਥ ਫੜ ਚੁੱਕੇ ਨੇ ਔਰ ਉਹਨਾਂ ਦੇ ਸਿਰ ਤੇ ਹੱਥ ਧਰ ਵੀ ਚੁੱਕੇ ਨੇ। ਤਾਂ ਦੂਜੇ ਪਾਸੇ ਅਕਾਲੀ ਦਲ ਨੂੰ ਭਾਜੜਾਂ ਪੈ ਗਈਆਂ ਨੇ। ਕਹਿੰਦੇ ਸੀ ਨਾ, ਕਹਿੰਦੇ ਜੀ ਬਹੁਤ, ਕਹਿੰਦੇ ਜੀ ਵੋਟ ਬੈਂਕ ਬਣਿਆ ਹੋਇਆ ਬਹੁਤ ਵੱਡਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ, ਤਾਂ ਉਹੀ ਵੋਟ ਬੈਂਕ ਫੇਰ ਤੋਂ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਜਾ ਰਿਹਾ, ਕਿਉਂਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਕੱਲੇ ਡੇਰੇ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਦੀ ਗਿਣਤੀ ਨਹੀਂ ਹੈ, ਬਲਕਿ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਲੋਕ ਨੇ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨੇ, ਔਰ ਸਾਡੀ ਜਿਹੜੀਆਂ ਨਾਲ ਲੱਗਦੀਆਂ ਸਟੇਟਾਂ ਨੇ ਨਾ, ਉਹਨਾਂ ਦੇ ਵਿੱਚੋਂ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਸਮਰਥਕ ਬੈਠੇ ਨੇ। ਹਾਲਾਂਕਿ ਮੁਲਕਾਂ ਤੱਕ ਬੈਠੇ ਨੇ, ਪਰ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪਹਿਲੀ ਕੜੀ ਰਣਜੀਤ ਸਿੰਘ ਢੱਡਰੀਆਂ ਵਾਲੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਦੇ ਬਿਕਰਮ ਸਿੰਘ ਮਜੀਠੀਏ ਤੇ ਬਹੁਤ ਵੱਡਾ ਐਲੀਗੇਸ਼ਨ ਲੱਗਿਆ ਹੋਇਆ। ਇਸ ਕਰਕੇ ਪੰਜਾਬ ਦੀ ਜਨਤਾ ਨੇ, ਪੰਜਾਬ ਦੀਆਂ ਮਾਵਾਂ ਭੈਣਾਂ ਨੇ, ਪੰਜਾਬ ਦੀ ਨੌਜਵਾਨੀ ਨੇ ਇਹ ਲੋਕ ਨਕਾਰ ਦਿੱਤੇ ਨੇ, ਕਿਉਂਕਿ ਅੱਸੀ ਪਰਸੈਂਟ ਲੋਕ ਬਿਕਰਮ ਸਿੰਘ ਮਜੀਠੀਆ ਦਾ ਕਰਕੇ ਮੌਤ ਦੇ ਘਾਟ ਉਤਾਰੇ ਗਏ ਨੇ। ਇਹ ਗੱਲ ਮੈਂ ਨਹੀਂ, ਖੁਦ ਪੰਜਾਬ ਦੇ ਮੁੱਖ ਮੰਤਰੀ ਦੀ ਬਾਰ-ਬਾਰ ਸਟੇਟਮੈਂਟ ਆ ਰਹੀ ਹੈ ਕਿ ਇਹਨਾਂ ਲੋਕਾਂ ਨੇ ਨੌਜਵਾਨ ਤਾਂ ਮਾਰੇ ਨੇ, ਬਲਕਿ ਸਿੱਖ ਕੌਮ ਦੇ ਪਿੱਠ ਤੇ ਜਿਹੜਾ ਛੁਰਾ ਮਾਰਿਆ ਨਾ, ਉਹ ਜ਼ਿੰਦਗੀ ਭਰ ਪੂਰੇ ਪੰਜਾਬ ਦੀ ਕੌਮ ਨਹੀਂ ਭੁੱਲ ਸਕਦੀ। ਜਿਵੇਂ ਹੁਣ ਰਾਜੇ ਵੜਿੰਗ ਵਰਗੇ ਬਿਆਨ ਦਿੰਦੇ ਫਿਰਦੇ ਨੇ, ਉਹਨਾਂ ਨੇ ਮਾਫੀਆਂ ਮੰਗ ਲਈਆਂ ਨੇ, ਔਰ ਦੂਜੇ ਪਾਸੇ ਅਕਾਲੀ ਦਲ ਇਹ ਮਾਫੀ ਮੰਗ ਵੀ ਲੈਂਦਾ ਔਰ ਬਾਅਦ ਦੇ ਵਿੱਚ ਮੁੱਕਰ ਵੀ ਜਾਂਦਾ। ਕਿੰਨੇ ਵਾਰ ਅਕਾਲ ਤਖਤ ਸਾਹਿਬ ਜਾ ਕੇ ਸੁਖਬੀਰ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਜੁੱਤੀਆਂ ਝਾੜੀਆਂ ਗਈਆਂ, ਪਰ ਫੇਰ ਵੀ ਉਹੀ ਲੋਕਾਂ ਦੇ ਪਿੱਠ ਤੇ ਛੁਰਾ ਮਾਰਿਆ ਗਿਆ।
ਤਾਂ ਇਹ ਜਿਹੜੇ ਲੋਕ ਨੇ ਇਹ ਪੰਜਾਬ ਵਿਰੋਧੀ ਨੇ। ਤਾਂ ਹੁਣ ਚੀਕਾਂ ਮਾਰ-ਮਾਰ ਕਹਿੰਦੇ ਨੇ, ਕਹਿੰਦੇ ਜੀ ਸਾਡੀ ਸੱਤਾ ਲਿਆ ਦਿਓ ਤੇ ਪੰਜਾਬ ਦਾ ਰੁੱਖ ਬਦਲ ਕੇ ਧਰ ਦਿਆਂਗੇ। ਪਰ ਨਹੀਂ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਉਸੇ ਨਸ਼ਿਆਂ ਦੀ ਦਲਦਲ ਦੇ ਵਿੱਚ ਸੱਟਣਾ ਜਿੱਥੋਂ ਪੰਜਾਬ ਦੀ ਸਰਕਾਰ ਅੱਜ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਹੁਣ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਪੰਜਾਬ ਦੀ ਸਰਕਾਰ ਦਾ ਸਾਥ ਦੇਣ ਦੀ ਗੱਲ ਕਹਿ ਰਹੇ ਨੇ, ਵੱਡੇ ਮਾਰਜਨ ਦੇ ਨਾਲ ਫੇਰ ਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਤਾਉਣਾ ਚਾਹੁੰਦੇ ਨੇ, ਇਹ ਸਹੀ ਹੈ ਜਾਂ ਗਲਤ ਹੈ? ਅਸੀਂ ਕਹਿੰਦੇ ਹਾਂ ਸਾਡੇ ਮੁਤਾਬਕ ਕਿ ਭਾਈ ਇਹ ਸਹੀ ਹੈ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀ ਵਾਰ ਤੁਸੀਂ ਪੱਚੀ ਪੱਚੀ ਸਾਲ ਰਾਜ ਕਰਵਾਇਆ ਅਕਾਲੀਆਂ ਤੇ ਕਾਂਗਰਸੀਆਂ ਨੂੰ, ਹੁਣ ਹਾਲੇ ਪੰਜ ਸਾਲ ਤੱਕ ਪੂਰੇ ਨਹੀਂ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਇਸ ਕਰਕੇ ਕਹਿੰਦੇ ਕਿ ਵਰਤ ਕੇ ਦੇਖਣਾ ਚਾਹੀਦਾ। ਤਾਂ ਪੰਜਾਬ ਦੇ ਅੰਦਰ ਇੱਕ ਲਹਿਰ ਉੱਠਣ ਜਾ ਰਹੀ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੁਆਰਾ ਜੋ ਕੀਤਾ ਗਿਆ ਉਹ ਉਹ ਸਾਰੇ ਲੋਕਾਂ ਨੂੰ ਸਹੀ ਲੱਗਿਆ। ਤਾਂ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਹਾਰ ਪੱਕੀ ਹੈ ਤੇ ਆਮ ਆਦਮੀ ਪਾਰਟੀ ਫੇਰ ਤੋਂ ਸਰਕਾਰ ਬਣਾਉਣ ਜਾ ਰਹੀ ਹੈ। ਇਹਨਾਂ ਗੱਲਾਂ ਬਾਤਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ